ਇੱਥੋਂ ਤੱਕ ਨੌ ਸ਼ਬਦ ਗੁਰੂ ਸਾਹਿਬ ਜੀ ਨੇ ਰਹਰਾਸਿ ਦੇ ਉਚਾਰਨ ਕਰਕੇ ਸੰਪੂਰਨ ਕੀਤਾ ਹੈ। ਚੌਪਈ ਸਾਹਿਬ ਦਾ ਪਾਠ ਜਿਹੜਾ ਹੈ, ਇਹ ਦਸਵੇਂ ਪਾਤਸ਼ਾਹ ਨੇ ਰਹਰਾਸਿ ਦੇ ਨਾਲ ਆਗਿਆ ਦਿੱਤੀ ਹੈ ਕਿ ਸ਼ਾਮ ਦੇ ਵਕਤ ਸੰਗਤਾਂ ਜੁੜ ਕੇ ਰਹਰਾਸਿ ਦੇ ਪਾਠ 'ਚ ਦਸਮ ਦੀ ਬਾਣੀ ਸੁਣਨ ਦਾ ਸਮਾਂ ਮਿਲੇ ਰਹਰਾਸਿ ਵਿੱਚ। ਇਸ ਕਰਕੇ ਭਾਈ ਮਨੀ ਸਿੰਘ ਸਾਹਿਬ ਪੰਜ ਗ੍ਰੰਥੀ 'ਚ ਚੌਪਈ ਸਾਹਿਬ ਨਾਲ ਲਿਖੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਪਵਿੱਤਰ ਬਾਣੀ ਰਹਰਾਸਿ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ, ਮੁੰਦਾਵਣੀ ਸਾਹਿਬ, ਅੱਗੇ ਅਰਦਾਸ ਪੌੜੀ ਤੇ ਅੰਤਰ ਗੁਰੂ ਰੱਖੇ ਰੱਖਣ ਹਾਰ, ਇਸ ਪ੍ਰਕਾਰ ਇਹ ਬਾਣੀ ਉਚਾਰਨ ਕਰਕੇ ਭਾਈ ਮਨੀ ਸਿੰਘ ਸਾਹਿਬ ਨੇ ਸਤਿਗੁਰਾਂ ਤੋਂ ਗੁਰਮਤਿ ਪਾ ਕੇ ਸੰਗਤਾਂ ਦੇ ਪ੍ਰਚਾਰ ਕਰਨ ਵਾਸਤੇ ਰਹਰਾਸਿ ਸਾਹਿਬ ਇੰਨੀ ਬਣਾਈ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰਮਤਿ ਦਾ ਅਸੂਲ ਸੀ ਜਿਹੜਾ ਇਹ ਬਾਣੀ ਪੜ੍ਹਨ ਦਾ। ਪਹਿਲਾਂ ਪੁਰਾਤਨ ਸਮੇਂ ਸਾਰੀ ਬਾਣੀ ਕੇਸਗੜ੍ਹ ਸਾਹਿਬ ਤਖਤ ਤੇ ਵੀ ਉਹ ਮਹਾਕਾਲ ਕੀ ਜੇ ਸ਼ਰਨ ਤੋਂ ਲਾ ਕੇ ਪੜ੍ਹਿਆ ਕਰਦੇ ਅਤੇ ਇਸੇ ਪ੍ਰਕਾਰ ਪਰਨੇ ਸਾਹਿਬ ਪੜ੍ਹਿਆ ਕਰਦੇ। ਇੱਥੇ ਜਿਵੇਂ ਸ਼ੁਰੂ ਹੈ ਬਹੁਤ ਕਾਟ ਸਮਾਠਾ ਸ੍ਰੀ ਅਸਕੇ ਜਗ ਕੇ ਨਾਥਾ, ਇਹ ਵੀ ਉਦੋਂ ਦੀ ਮਰਜ਼ਾਦਾ ਸਤਿਗੁਰਾਂ ਦੀ ਚਲਾਈ ਹੋਈ ਹੈ। ਇਸ ਮਰਜ਼ਾਦਾ ਦੇ ਅਨੁਸਾਰ ਇੱਥੇ ਰਹਰਾਸਿ ਪੂਰੀ ਪੜ੍ਹੀ ਜਾਂਦੀ ਹੈ। ਬਾਕੀ ਤਖਤਾਂ ਤੇ ਲਹਿਰ ਨੂੰ ਤੇ ਜੱਥਿਆਂ ਨੂੰ ਬਦਲਤੀ ਮਰਜ਼ਾਦਾ ਜਿਹੜੀ ਸੀ। ਪਹਿਲਾਂ ਸਾਰੀ ਜਿਹੜੀ ਮਰਜ਼ਾਦਾ ਸੀ ਉਹ ਕਾਇਮ ਸੀ, ਜਿਵੇਂ ਇੱਥੇ ਹੈ ਇਸੇ ਪ੍ਰਕਾਰ ਦੀ ਇਹ ਮਰਜ਼ਾਦਾ ਇਸ ਤਖਤ ਸਾਹਿਬ ਤੇ ਸਤਿਗੁਰੂ ਮਹਾਰਾਜ ਸਾਹਿਬ ਐਵੇਂ ਹੀ ਕਾਇਮ ਰੱਖਣ। ਆਪਣ ਜੋ ਮਰਜ਼ਾਦਾ ਤੋਰੀ ਹੈ, ਭਾਈ ਮਨੀ ਸਿੰਘ ਜੀ ਇੱਥੋਂ ਗੁੜ੍ਹਤੀ ਲੈ ਕੇ ਗਏ ਹੈ, ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਨ। ਹਰਿਮੰਦਰ ਸਾਹਿਬ ਵਿੱਚ ਵੀ ਉੱਨੀ ਸੌ ਵੀਹ ਤੱਕ ਇੰਨੀ ਰਹਰਾਸਿ ਪੜ੍ਹਦੇ ਰਹੇ। ਕਰਤਾਰ ਸਿੰਘ ਕਲਾਸ ਵਾਲੀਆ ਜਦੋਂ ਗ੍ਰੰਥੀ ਬਣਿਆ, ਉਸ ਵੇਲੇ ਉਹ ਰਹਰਾਸਿ ਪੱਚੀ ਪੌੜੀਆਂ ਵਾਲੀ ਪਸੌੜੀਆਂ ਵਾਲੀ ਸ਼ੁਰੂ ਕਰ ਦਿੱਤੀ ਅਤੇ ਫਿਰ ਅਕਾਲ ਤਖਤ ਸਾਹਿਬ ਸਾਧ ਸੰਗਤ ਜੀ ਤੇਈ ਵਿੱਚ ਅਜੇ ਰਹੀ, ਫਿਰ ਛੱਬੀ ਵਿੱਚ ਰਹੀ, ਤੀਹ ਵਿੱਚ ਆ ਕੇ ਫਿਰ ਰੌਲਾ ਪਾ ਕੇ ਉਸ ਵੇਲੇ ਗੜਗੱਜ ਖਾਲਸੇ ਵਾਲਿਆਂ ਨੇ ਉਹ ਰਹਰਾਸਿ ਬੰਦ ਕਰਕੇ ਪੱਚੀ ਪੌੜੀਆਂ ਪੜ੍ਹੀਆਂ। ਪੱਚੀ ਪੌੜੀਆਂ ਪੜ੍ਹ ਕੇ ਅਰਦਾਸ ਕਰਨੀ ਸ਼ੁਰੂ ਕੀਤੀ। ਸੰਗਤ ਸਾਰੀ ਸਾਰੀ ਚੌਪਈ ਪੜ੍ਹਨ ਲੱਗੀ ਅਤੇ ਸਾਰੇ ਆਨੰਦ ਸਾਹਿਬ ਪੜ੍ਹਨ ਲੱਗ ਗਈ ਤੇ ਉਸ ਵੇਲੇ ਕੋਈ ਨਾ ਉੱਠਿਆ। ਫਿਰ ਉਹਨਾਂ ਦੂਏ ਦਿਨ ਕੀ ਅਰਦਾਸੀਆ ਇਕੱਲਾ ਖੜ੍ਹ ਕੇ ਬੈਠ ਗਿਆ। ਫਿਰ ਦੂਏ ਦਿਨ ਕੀ ਕੀਤਾ, ਦੋ ਸੌ ਆਦਮੀ ਆਪਦਾ ਲਿਆ ਕੇ ਜ਼ਬਰਦਸਤੀ ਉੱਠ ਕੇ ਅਰਦਾਸ ਕਰਤੀ। ਐਂ ਚਾਲੂ ਕੀਤੀ ਸੀ ਅਕਾਲ ਤਖਤ ਤੇ ਵੀ। ਐਂ ਮਰਜ਼ਾਦਾ 'ਚ ਫਰਕ ਪਾਇਆ। ਪੁਰਾਤਨ ਮਰਜ਼ਾਦਾ ਜਿਹੜੀ ਗੁਰੂ ਸਾਹਿਬ ਕਾਇਮ ਰੱਖਣ ਤਾਂ ਹੀ ਚੰਗਾ ਹੈ।
ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸ਼ਰਮ।
ਹਮ ਨੀਚ ਕਰਮਾ ਸਰਬ ਪਰੇ ਕੀ ਰਾਖੋ ਸ਼ਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹੇ ਗੋਬਿੰਦ।
ਖਾਲਸਾ।